ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ Nambardar Dairy Farm Phul ਤੇ। ਜਿਹੜੀ ਵੀਰ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ, ਆਪਾਂ ਆਪਣੇ ਹੀ ਫਾਰਮ ਤੋਂ ਕਰਨ ਲੱਗੇ ਆ, ਜਿੱਥੇ ਆਪਣੇ ਕੋਲ ਇੱਕ ਬਹੁਤ ਚੰਗੀ ਮੋਹਰਾ ਨਸਲ ਦੀ ਕੱਟੀ ਆਈ ਆ। ਤੇ ਕੱਟੀ ਕੀ ਮਿੱਤਰੋ ਬਹੁਤ ਸੋਹਣੀ ਆ, ਚੰਗਾ ਬਹੁਤ ਸੋਹਣਾ ਰਿੰਗ ਸਿੰਗ ਲੱਗਿਆ ਵਾ, ਕਰਮ ਵਾਲੀ ਸਿੰਗ ਮੋੜ ਕੇ ਦੇਖ ਸਕਦੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਇੱਕ ਬੇਨਤੀ ਜ਼ਰੂਰ ਕਰਦੇ ਆ ਵੀ ਜਿਹੜੇ ਭਰਾ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਦਾ ਬਟਨ ਜ਼ਰੂਰ ਆ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਬਾਈ ਇੱਕ ਬਾਹਲੇ ਵੀਰ ਬਾਅਦ ਚ ਲਾਂਭੇ ਦਿੰਦੇ ਆ ਵੀ ਅਸੀਂ ਕੱਟੀ ਲੈਣੀ ਸੀ, ਸਾਡੇ ਕੋਲ ਵੀਡੀਓ ਲੇਟ ਪਹੁੰਚੀ ਆ, ਤਾਂ ਕਿ ਬੈਲ ਘੰਟੀ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਬਾਈ। ਤੇ ਆਪਣਾ ਫੇਸਬੁੱਕ ਤੇ ਤਰਸੇਮ ਨੰਬਰ ਨਾਲ ਨੰਬਰਦਾਰ ਦੇ ਨਾਂ ਤੇ ਆਪਣਾ ਪੇਜ ਵੀ ਚੱਲਦਾ, ਉਹਤੇ ਵੀ ਵੀਡੀਓ ਦੇਖ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇਦਾਂ ਦੀ ਵੀਡੀਓ, ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਵੀਡੀਓ ਬਣਾਉਣ ਲਈ ਆਪਣਾ ਨੰਬਰ ਆ 9417950102। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਜਾਇਜ਼ ਰੇਟ ਤੇ ਆਪਾਂ ਵੀਡੀਓ ਬਣਾਉਣੇ ਆ। ਤੇ ਅੱਜ ਕੱਟੀ ਦੀ ਜਾਣਕਾਰੀ ਤੁਹਾਨੂੰ ਦਵਾਉਣੇ ਆ ਤੇ ਸੇਲ ਆ ਕੱਟੀ ਬਈ ਇਹ। ਜਿਹੜੇ ਵੀਰ ਨੇ ਲੈਣੀ ਆ ਤਾਂ ਫੋਨ ਚੱਕੋ ਤੇ ਫੋਨ ਲਾਇਓ, ਤੇ ਕੱਟੀ ਜਿਹੜਾ ਲੈ ਗਿਆ ਬਈ ਯਾਦ ਹੀ ਕਰੂਗਾ। ਤੇ ਕੱਟੀ ਦੀ ਗੱਲਬਾਤ ਆਪਾਂ ਹੁਣ ਖੁਸ਼ਦੀਪ ਨਾਲ ਕਰਾਉਣੇ ਆ। ਆਇਆ ਵੀ ਖੁਸ਼ਦੀਪ। ਹਾਂ ਖੁਸ਼ਦੀਪ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਹਾਂਜੀ ਬਾਈ।
ਖੁਸ਼ਦੀਪ, ਪਹਿਲਾਂ ਤਾਂ ਕੱਦ ਹੀ ਦਿਖਾ ਦੇ ਕੱਟੀ ਦਾ ਆਪਾਂ। ਸਭ ਤੋਂ ਪਹਿਲਾਂ ਨਾ ਲੋਕ ਬਾਈਆਂ ਦੇ ਮਨ 'ਚ ਵਹਿਮ ਹੁੰਦਾ ਬਈ, ਇੱਕ ਆਪਣੀ ਗਾਰੰਟੀ ਜ਼ਰੂਰੀ ਆ ਵੀ ਕੱਦ ਆ ਜਿਹੜਾ ਹੋਊਗਾ ਓਨਾ ਜਾਇਜ਼ ਦਿਖਾ ਜਾਊ।
ਹਾਂ ਬਾਈ,
ਤੁਸੀਂ ਸਾਈਡ ਤੇ ਕੰਧੇ ਰਦੇ ਵੀ ਚੈੱਕ ਕਰ ਸਕਦੇ ਹੋ, ਖੁਸ਼ੀ ਦੀ ਛਾਤੀ ਤੇ ਕਰਾਉਂਦੀ ਆ।
ਤੇ ਲੈ ਵੀ ਮਿੱਤਰੋ ਕੱਦ ਚੈੱਕ ਕਰੋ, ਮੇਰੀ ਛਾਤੀ ਤੇ ਕਰਾਉਂਦੀ ਹੈਗੀ। 5.75 ਫੁੱਟ ਦਾ ਕੱਦ ਆ ਵੀ ਮੇਰਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕੱਟੀ ਦਾ ਕੱਦ ਕਿੱਡਾ ਹੋਊਗਾ।
ਹਾਂ, ਕਿੱਡਾ ਹੋਊ।
ਤੇ ਬਈ ਆਪਾਂ ਵਿੱਚ ਵੀਰਾਂ ਨੇ ਕਿਹਾ ਸੀ ਏਰੀਆ ਦੱਸਿਆ ਕਰੋ, ਆਪਣਾ ਬਈ ਰਾਮਪੁਰਾ ਫੂਲ ਸ਼ਹਿਰ ਆ ਚੁੱਕਿਆ ਹੈਗਾ। ਰਾਮਪੁਰਾ ਥੋੜੀ ਗਾਂ ਫੂਲ ਆਪਣਾ ਪਿੰਡ ਆ ਬਈ, ਠੀਕ ਆ ਜੀ।
ਫੂਲ ਪਿੰਡ ਆ।
ਤੇ ਬਠਿੰਡੇ ਜ਼ਿਲ੍ਹੇ ਦੇ ਕੋਲੇ ਆ ਗਿਆ ਇਹ। ਤੇ ਕੱਟੀ ਦੀ ਬਈ ਉਮਰ ਦੀ ਗੱਲ ਕਰੀਏ ਆਪਾਂ, 1.5 ਸਾਲ ਦੀ ਇਹਦੀ ਕਰਮ ਵਾਲੀ ਉਮਰ ਆ ਮਾਲਕ ਦੇ ਮੁਤਾਬਕ। ਬਾਕੀ ਬਾਈ ਜੀ ਉਹਦਾ ਰਿੰਗ ਸਿੰਗ ਲੱਗਾ, ਫੇਸ ਬਿਊਟੀ ਦੀ ਗੱਲ ਕਰੀਏ, ਦੇਖੋ ਬਾਈ ਜੀ ਰੁਪਈਆ ਟੱਪਣ ਵਾਲੀ ਗੱਲ ਆ ਗਈ, ਠੀਕ ਹੈ ਨਾ।
ਖੁਸ਼ੀ ਫੇਸ ਦਿਖਾ ਇਹਦਾ, ਬਹੁਤ ਸੋਹਣਾ
ਬਹੁਤ ਚੰਗਾ ਮੱਥੇ ਦੇ ਕੋਲ ਹੀ ਕਰਮ ਵਾਲੀ ਕੁੰਡਾ ਰਿੰਗ ਸਿੰਗ ਮੋੜ ਚੁੱਕੀ ਹੈਗੀ।
ਬਾਈ। ਬਾਕੀ ਬੇਨਤੀ ਇਹ ਕਰਦੇ ਵੀ ਬਾਈ ਆਪਾਂ ਠੰਡ ਦਾ ਦਿਨ ਚੱਲਦੇ ਨੇ, ਤਰੀਕ ਦੱਸ ਦੇ ਖੁਸ਼ੀ, ਬਾਹਲੇ ਵੀਰਾਂ ਲਾਂਭੇ ਹੁੰਦੇ, ਤਰੀਕ ਨਹੀਂ ਦੱਸਦੇ ਹੁੰਦੇ।
ਹਾਂ, ਕਿਉਂਕਿ ਬਈ ਕੱਟੀ ਸੇਲ ਹੋ ਜਾਂਦੀ ਹੈ, ਮੁੜ ਕੇ ਵੀਰ ਬਾਅਦ ਚੋਂ ਫੋਨ ਲਾਈ ਜਾਂਦੇ, ਵੀਰ ਕਹਿੰਦੇ ਤਰੀਕ ਦੱਸ ਦਿਆ ਕਰੋ।
ਹਾਂ, ਆਨਲਾਈਨ।
ਤਰੀਕ ਅੱਜ ਹੈਗੀ ਆ ਬਾਈ ਜੀ 19 ਤਰੀਕ ਅੱਜ, ਠੀਕ ਹੈ ਨਾ ਬਾਈ, 19 ਤਰੀਕ 12ਵਾਂ ਮਹੀਨਾ 2025।
ਹਾਂ, 12ਵਾਂ ਮਹੀਨਾ।
ਤੇ ਹਾਂਜੀ ਬਾਈ,
ਤੇ ਖੁਸ਼ਦੀਪ ਦੀ ਉਮਰ ਆ ਗਈ 1.5 ਸਾਲ ਹਨਾ।
ਹਾਂਜੀ ਬਾਈ ਜੀ,
ਮਾਲਕਾਂ ਨੇ ਦੱਸਣ ਦਾ ਮਹੀਨਾ ਵੱਧ ਵੀ ਹੋ ਸਕਦੀ ਹੈ ਤੇ ਮਹੀਨਾ ਘੱਟ ਵੀ ਹੋ ਸਕਦੀ ਆ।
ਘੱਟ ਵੀ ਹੋ ਸਕਦੀ
ਤੇ ਕੱਦ ਵੀ ਆਪਾਂ ਦਿਖਾਤਾ। ਤੇ ਖੁਸ਼ੀ ਹੁਣ ਜੇ ਆਪਾਂ ਗੱਲ ਕਰੀਏ ਇਹਦੇ ਵੀ ਮਾਤਾ ਦੇ ਦੁੱਧ ਕਿੰਨਾ ਸੀ ਮਾਂ ਦਾ?
ਮਦਰ ਮਿਲਕ ਦੀ।
ਹਾਂ,
ਹਾਂਜੀ ਬਾਈ ਜੀ, ਮਜੇ ਆਪਾਂ ਗੱਲ ਕਰੀਏ ਮਦਰ ਮਿਲਕ ਦੀ ਬਾਈ ਜੀ, 14 ਲੀਟਰ ਮਾਲਕਾਂ ਕੋਲੇ, ਘਰੋਂ ਵੀਰਾਂ ਕੋਲੇ ਨਾਰਮਲ ਸੇਵਾ ਹੈ, ਘਰੋਂ ਵੀਰਾਂ ਕੋਲੇ ਆਈ ਹੈ ਬਾਈ ਜੀ, ਕੋਈ ਉਹਨਾਂ ਦਾ ਵਪਾਰ ਦਾ ਕੰਮ ਨਹੀਂ ਸੀਗਾ।
ਘਰੋਂ ਵੀਰਾਂ ਕੋਲੋਂ ਆਈ ਆ। ਹਾਂ ਹਾਂ, ਠੀਕ ਹੈ ਨਾ। ਖੁਸ਼ਦੀਪ ਦਾ ਹੁਣ ਤੋੜ ਕੇ ਵੀ ਦਿਖਾਈ ਦੇ ਇਹਨੂੰ।
ਤੋਰ ਦੀ ਗੱਲ ਕਰ ਲਈ।
ਪਹਿਲਾਂ ਨਾਮ ਝੋਟੀ ਵੀ ਤੋੜ ਕੇ ਦਿਖਾਉਣਾ, ਖੁਸ਼ੀ ਦੀ ਤੋੜ ਕੇ ਦਿਖਾ ਦੇ।
ਹਾਂਜੀ ਬਾਈ ਜੀ, ਝੋਟੀ ਤੋਰ ਕੇ ਦਿਖਾਉਂਦੇ ਹੈਗੇ। ਤੇ ਬਈ ਜੇ ਆਪਾਂ ਇੱਕ ਹੋਰ ਗੱਲ ਕਰੀਏ ਨਾ ਬਾਈ, ਇਹ ਕੱਟੀ ਨੇ ਨਾ ਫੀਡ ਦਾ ਬਾਈ ਗੱਟਾ ਇੱਕ ਖਾਣਾਗਾ, ਤੇ ਇਹਨੇ ਤਾਰਾਂ ਦੇ ਦੇਣੀ ਕਰਮ ਵਾਲੀ ਨੇ।
ਲਿਆ ਖੁਸ਼ਦੀਪ। ਖੁਸ਼ਦੀਪ ਜੇ ਕਹੀਏ ਆਪਾਂ ਨੂੰ ਲੱਗਦਾ ਵੀ ਤਾਰਾਂ ਦਾ, ਜਿਵੇਂ ਮੈਨੂੰ ਲੱਗ ਸ਼ੱਕ ਪੈਂਦਾ ਵੀ ਤਾਰਾਂ ਦਾ ਇਹ ਦੇ 5-7 ਦਿਨਾਂ ਦੇ ਵਿੱਚ ਤਾਰਾਂ ਦੇ ਜੂਗੀ, ਠੀਕ ਹੈ ਨਾ।
ਲੈ ਬਈ ਦੇ ਜੂ ਬਾਈ, ਉਹ ਕੱਟੀ ਦਾ ਬਈ ਕੱਦ ਕਾਠ ਚੰਗਾ ਗਾ।
ਹਾਂ, ਪਿੱਠ ਪੁੜਾ ਦਿਖਾ ਦੇ ਖੁਸ਼ਦੀਪ।
ਬਾਕੀ ਇਹ 1.5 ਸਾਲ ਦੀ ਉਮਰ ਆ, ਦੰਦੋਂ ਖੀਰੀ ਆ ਬਾਈ ਜੀ।
ਖੁਸ਼ੀ ਪਾਣੀ ਨਾ ਪੀ ਲੈ, ਠੰਡਾ ਪਾਣੀ ਉੱਤੋਂ ਮੋੜ। ਚੱਲ ਉਧਰ
ਠੰਡੇ ਪਾਣੀ ਦਾ ਆਪਾਂ ਬਾਈ ਮੋੜ ਦਿਆਂਗੇ। ਤੇ ਇੱਕ ਬਈ ਤੁਸੀਂ ਇੱਥੋਂ ਤੁਸੀਂ ਵੇਲ ਦੀ ਲੰਬਾਈ ਚੈੱਕ ਕਰੋ, ਠੀਕ ਹੈ ਨਾ ਬਾਈ ਜੀ।
ਚੱਲ ਥੋੜੀ ਮਿੱਤਰੋ ਮੂਹਰੀ ਦੀ ਜ਼ਰੂਰ ਪ੍ਰੋਬਲਮ ਆਉਂਦੀ ਆ, ਕਿਉਂਕਿ ਬਾਈਆਂ ਦੇ ਸੰਗਲ ਪਾਏ ਹੋਏ ਸੀ ਘਰੋਂ ਆ।
ਹਾਂਜੀ ਬਾਈ ਜੀ, ਘਰੋਂ ਬਾਈ ਸੀ ਨਾ ਸੰਗਲ ਪਾਏ ਵੀ ਸੀਗੇ।
ਇੱਥੋਂ ਹੁਣ ਤੁਸੀਂ ਬੇਲ ਦੀ ਲੰਬਾਈ ਵੀ ਦਿਖਾ ਦੇ ਖੁਸ਼ਦੀਪ, ਦੇਖ ਲਓ, ਲੰਬਾਈ ਚੈੱਕ ਕਰ ਲਓ।
ਇੱਥੋਂ ਵੀ ਤੁਸੀਂ ਫਿਰ ਤੋਂ ਬਈ ਬਾਇਲ ਦੀ ਲੰਬਾਈ ਚੈੱਕ ਕਰੋ, ਕੱਦ ਕਾਠ ਤੁਸੀਂ ਅੰਦਾਜ਼ਾ ਫਿਰ ਤੋਂ ਇੱਥੋਂ ਲਗਾਈ ਸਕਦੇ ਹੋ ਮੇਰੀ ਕਰ ਤੋਂ।
ਹਾਂ, ਤੇ ਬਹੁਤ ਸੋਹਣਾ ਸਿੰਗ ਲੱਗਿਆ ਵਾ, ਰਿੰਗ ਸਿੰਗ ਲੱਗਿਆ ਵਾ ਕਰਮਾਂ ਦੇ, ਤੇ ਟੀਕੇ ਦੇ ਕਾਬਲ ਆ ਇਹ।
ਰਿੰਗ ਸਿੰਗ ਲੱਗਿਆ ਹੋਇਆ ਬਾਈ ਕਰਮ ਵਾਲੀ ਨੂੰ, ਟੀਕੇ ਦੇ ਕਾਬਲ ਆ ਬਾਈ ਜੀ।
ਹਾਂ, ਇਹ ਗੱਟਾ ਉਹ ਵੀ ਥੋੜੀ ਮੰਨ ਲਓ ਵੀ ਇੱਕ ਉਸਤਾ ਬਾਈ ਕੱਲ ਆਪਣੇ ਘਰੇ ਆਈ ਸੀ ਸ਼ਾਮ ਨੂੰ ਇਹ, ਤੇ ਪੱਠੇ ਆਪਣੇ ਚਾਰ ਆ ਤੇ ਬਾਈ ਬੋਲਦੇ ਸੰਨੀ ਸੁੰਨੀ ਲੱਗਦਾ ਕਿੱਥੋਂ।
ਫੀਡ ਦਾ ਬਾਈ ਇਹ ਗੱਟਾ ਇੱਕ ਭਾਲ ਦੀ ਹੈਗੀ, ਪੱਠੇ ਨਹੀਂ ਖਾਦੇ ਬਾਈ। ਬਈ ਨਿਰੀ ਸੰਨੀ ਖਾਂਦੀ ਸੀ, ਨਿਰੇ ਦਾਣੇ ਵਾਲੀ।
ਹਾਂ, ਕਿਉਂਕਿ ਗੋਹਾ ਦੱਸਦਾ ਸੀ ਇਹਨਾਂ ਦਾ।
ਹਾਂਜੀ, ਝੋਲੀ ਬਾਈ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾਉਂਦੇ ਹਾਂ, ਲੈ ਵੀ ਝੋਲੀ ਚੈੱਕ ਕਰੋ, ਚਾਰ ਥਾਨੇ।
ਤੁਸੀਂ ਹੁਣ ਇਹਦੀ ਝੋਲੀ ਦਿਖਾ ਦੇ ਮਾੜੀ ਕਰਾ ਦੇ ਥੋੜੀ। ਤੁਸੀਂ ਲੱਤਾਂ ਲੋਡ ਕਰ ਖੁਸ਼ਦੀਪ ਦੇ ਲੱਤਾਂ ਲੋਡ ਨਹੀਂ।
ਲਓ ਬਾਈ, ਠੰਡੀ
ਚਾਰ ਥਾਨੇ, ਪੰਜਵੀਂ ਕੋਈ ਖੋਰ ਸ਼ਾਮ ਨਹੀਂ, ਉਸ ਚੀਜ਼ ਦੀ ਆਪਣੀ ਗਾਰੰਟੀ ਹੋਵੇ।
ਉਸ ਸਾਲ ਜੀ ਆਪਣੀ ਗਾਰੰਟੀ ਹੁੰਦੀ ਆ ਵੀ ਹਰ ਵੇਲੇ ਆਪਾਂ ਕਹਿੰਦੇ ਹੁੰਦੇ ਹੈਗੇ।
ਹਾਂ, ਠੀਕ ਹੈ ਨਾ। ਕੱਦ ਖੁਸ਼ਦੀਪ ਕੱਦ ਵੀ ਦੁਬਾਰਾ ਦਿਖਾ ਦੇ ਬਰੋਬਰ ਫੜ ਕੇ।
ਲਓ ਬਾਈ ਜੀ,
ਲੈ ਦੇਖ ਲਓ ਬਾਈ, ਪੈਰ ਵੀ ਚੈੱਕ ਕਰਾ ਦਾਂ ਤੁਹਾਨੂੰ, ਠੀਕ ਹੈ ਨਾ। ਝੋਟੀ ਹੈ
ਹੱਡਾਂ ਗਿੱਟੇ ਬਾਈ, ਗਿੱਟੇ ਹੱਡਾਂ ਦੀ ਇੰਨੀ ਨਰੋਈ ਹੈ ਨਾ ਕੱਟੀ, ਗੱਲਾਂ ਹੀ ਛੱਡ ਦੋ ਬਾਈ ਜੀ, ਖੁੱਲੀ ਆ ਬਾਈ।
ਬਹੁਤ ਖੁੱਲੀ ਆ, ਪੈਰਾਂ ਪੂਰਾਂ ਦੀ ਬਹੁਤ ਖੁੱਲੀ ਆ, ਠੀਕ ਹੈ ਨਾ।
ਇਹ ਬਾਈ ਆਪਾਂ ਗੱਲ ਕਰੀਏ ਨਾ, ਚੰਗਾ ਕੱਦ ਕਾਠ ਕਰੂ ਕੱਟੀ ਬਹੁਤ ਇਹ।
ਦੇਖੋ ਪੈਰ ਪੂਰ ਮਤਲਬ ਚੈੱਕ ਕਰੋ, ਬਹੁਤ ਸੋਹਣਾ ਪੈਰ ਲੱਗਿਆ ਵਾ। ਤੇ ਫੇਸ ਬਿਊਟੀ ਦਿਖਾ ਦੇ, ਠੀਕ ਹੈ ਨਾ।
ਹਾਂਜੀ ਬਾਈ, ਬਹੁਤ ਸੋਹਣੀ ਫੇਸ ਬਿਊਟੀ ਬਾਈ, ਕਰਮ ਵਾਲੀ ਰਿੰਗ ਸਿੰਗ ਆ ਕੱਟੀ ਚ ਬਈ।
ਹਾਂ,
ਆਪਾਂ ਕਹਿ ਦਈਏ ਨਾ ਕਿਸੇ ਪੱਖੋਂ।
ਬਾਹਲੇ ਵੀਰਾਂ ਦੇ ਆਪਾਂ ਨੂੰ ਖੁਸ਼ਦੀਪ ਲਾਂਭੇ ਵੀ ਆਏ ਸੀ ਪਹਿਲਾਂ ਹੀ ਵੀਡੀਓ ਦੇਖ ਕੇ, ਬਾਈ ਅਸੀਂ ਕੱਟੀ ਲੈਣੀ ਸੀ, ਠੀਕ ਹੈ ਨਾ।
ਹਾਂ ਬਾਈ, ਹਾਂ ਬਾਈ,
ਆਪਾਂ ਪਰ ਇੰਨੇ ਮੁੱਲ ਵਾਲੇ ਪਸ਼ੂ ਲੈਂਦੇ ਤਾਂ ਹੁੰਦੇ ਨਹੀਂ, ਪਰ ਬਾਹਲੇ ਬਾਈਆਂ ਦੇ ਫੋਨ ਆਏ, ਚਲੋ ਆਪਾਂ ਨੂੰ ਮਿਲ ਗਈ ਕੁਦਰਤੀ ਇਹ।
ਕੱਟੀ ਸੇਲ ਜਿੱਦਾਂ ਵੀਰਾਂ ਦੀ ਬਈ ਡਿਮਾਂਡ ਆਪਾਂ ਨੂੰ ਉਦਾਂ।
ਹਾਂ, ਕਿ ਆਪਾਂ ਛੋਟੀ ਕੱਟੀ ਲੈਣੀ ਨਾ ਕੋਈ ਕੋਈ ਉਹ ਵੀ।
ਹਾਂ ਬਾਈ,
ਪਿੱਠ ਪੁੜਾ ਦਿਖਾ ਦੇ ਖੁਦੀ, ਬਹੁਤ ਸੋਹਣਾ ਲੱਗਿਆ ਵਾ।
ਬਾਕੀ ਵੀ ਕੋਈ ਚੰਗਾ ਵੀ ਜਾਂ ਨਗੀਨਾ ਆ ਆਪਾਂ ਛੱਡਦੇ ਵੀ ਨਹੀਂ ਇਹ।
ਹਾਂ, ਦੇਖ ਲਓ ਮਿੱਤਰੋ, ਬਾਕੀ ਢੂਈ ਢਾਈ ਦੀਆਂ ਲੇਦੀ ਲੂਦੀ ਨਹੀਂ ਕੋਈ ਐ, ਚੈੱਕ ਕਰ ਸਕਦੇ ਨਾ ਜਮਾ।
ਹਾਂ ਵੀ ਜਿਵੇਂ ਗਾਈਆਂ ਨਹੀਂ ਹੁੰਦੀਆਂ ਉਵੇਂ ਹੈਗੀ।
ਹਾਂ, ਦੇਖੋ, ਐ ਦੇਖੋ, ਦੇਖ ਸਕਦੇ ਹੋ ਤੁਸੀਂ। ਖੁਸ਼ਦੀਪ ਜੀ, ਆਪਾਂ ਉਹਨਾਂ ਦੀ ਮੁੱਲ ਦੀ ਗੱਲ ਕਰ ਲਈਏ।
ਜੇ ਬਈ ਆਪਾਂ ਗੱਲ ਕਰੀਏ ਤੇ ਮੁੱਲ ਦੀ, ਬਹੁਤ ਵੀਰਾਂ ਲਾਂਭੇ ਹੁੰਦਾ ਕੱਟੀ ਬਈ ਦੀ ਮੁੱਲ ਨਹੀਂ ਕਰਦੇਗੇ।
ਹਾਂ ਹਾਂ, ਮੁੱਲ ਤਾਂ ਖੁਸ਼ਦੀਪ ਐ ਹੁੰਦਾ ਨਾ, ਕਈ ਵਾਰ ਬਾਈ ਕਿਸੇ ਨੇ ਮਤਲਬ ਕਿ ਵਪਾਰੀ ਵੀ ਨੇ ਲੈਣੀ ਹੁੰਦੀ ਆ, ਫਿਰ ਥੋੜਾ ਉਹਨੂੰ ਐ ਹੁੰਦਾ ਬਾਈ ਤੁਸੀਂ ਮੁੱਲ ਕਰਤਾ ਯਾਰ, ਅਸੀਂ ਹੁਣ ਕਿਵੇਂ ਕਰੀਏ।
ਤੇ ਬਈ ਆਪਾਂ ਜੇ ਮੁੱਲ ਕਰਦੇ ਬਈ ਕੱਟੀ ਦਾ ਵਪਾਰੀ ਵੀਰ ਨੇ। ਹਾਂਜੀ ਬਈ,
ਪਰ ਆਪਾਂ ਨੂੰ ਇਹ ਹੁੰਦਾ ਵੀ ਪਾਲਣਾ ਵੀ ਲੈ ਜੇ, ਆਪਣੇ ਲਈ ਚੰਗੀ ਗੱਲ ਹੁੰਦੀ ਆ।
ਉਹ ਚ ਬਾਹਲੀ ਵਧੀਆ ਗੱਲ ਹੁੰਦੀ ਹੈ ਬਾਈ ਜੀ। ਤੇ ਬਈ ਹੁਣ ਆਪਾਂ ਇਹ ਗੱਲ ਕਰੀਏ ਮੁੱਲ ਵਾਲੀ ਦੀ, 50,000 ਰੁਪਏ ਕਰ ਨੂੰ ਕਰਦੀ ਮੁੱਲ, ਉਹ ਵੀ ਥੋੜਾ ਹੈਗਾ, ਉਹ ਵੀ ਥੋੜਾ ਹੈਗਾ।
55 ਵੀ ਕਰਦੀ ਮੰਨ ਲਾ ਕਰੀ ਜਾਂਦੇ ਲੋਕ, ਪਰ ਆਪਣਾ ਉਹ ਕੰਮ ਨਹੀਂ ਹੁੰਦਾ।
ਲੋਕ ਬਈ ਬਹੁਤ ਕਰਦੇ ਆ। ਜੇ ਆਹੀ ਕੱਟੀ ਬਈ ਆਪਾਂ ਹਰਿਆਣੇ ਕਿਤੇ ਵੇਚ ਦਿੰਦੇ ਵਿਕਦੀ, ਉਹ ਕੱਟੀ ਬਈ ਕੁਆਲਿਟੀ ਸਾਰੀ ਹੋਆ, ਪੂਛ ਥੋੜੀ ਕਾਲੀ ਕਰਦੇ, ਇੰਚੀ ਗਿਆ ਇੰਨੀ ਕਾਲ ਕੁਮਾਰੀ ਹੁੰਦੀ, ਉਹ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਵਿਕਦੀ। ਹਾਂ, ਪਿਓਰ ਜੈਡ ਬਲੈਕ ਕਿ ਆਪਾਂ ਹਰਿਆਣੇ ਦੀ ਕਿ ਵੇਚ ਸਕਦੇ ਸੀ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹਾਂ ਵੇਖ ਸਾਦੀ ਝੂਠ ਨਹੀਂ ਮਾਰਦੇ ਬਈ ਆਪਾਂ, ਕਰਾਵੇ।
ਹਾਂ, ਨਾ ਹੀ ਪਰਮਾਤਮਾ ਆਪਾਂ ਕਹਿੰਦੇ ਵੀ ਆਪਾਂ ਕਰਾਵੇ, ਠੀਕ ਹੈ ਨਾ।
ਹਾਂਜੀ ਬਈ, ਜੇ ਆਪਾਂ ਦੀ ਗੱਲ ਕਰੀਏ ਵੀ ਮੁੱਲ ਵਾੜੀ ਦੀ, ਨਾ ਕਿ ਇਹਦਾ 50,000 ਰੁਪਿਆ, ਠੀਕ ਹੈ ਨਾ ਬਾਈ ਜੀ, 48,000 ਰੁਪਏ ਦਾ ਮੁੱਲ ਹੈਗਾ।
ਹਾਂ, ਕੋਈ ਥੋੜਾ ਮੋਟਾ ਮਾਨ ਤਾਨ ਹੋਰ ਕਰ ਦੇ ਬਸ, ਜੱਸ ਨੂੰ ਹੀ ਦੱਸ ਦੇ।
ਮਾਨ ਤਾਨ ਕਰਦੇ ਆ ਬਈ 45,000 ਦੀ ਬਈ ਜੈਸ ਨੂੰ ਹੀ ਆ ਕੱਟੀ।
ਲੈ ਵੀਰ, 45,000 ਦੀ ਜੱਸ ਨੂੰ ਹੀ ਆ ਉਹਦੀ ਆਦਤ ਆ, ਠੀਕ ਹੈ ਨਾ।
ਹਾਂਜੀ ਬਈ,
ਚਲੋ ਜੇ ਕੋਈ ਬਾਈ ਦੂਰੋਂ ਆਊਗਾ ਤਾਂ ਉਹਦਾ ਆਪਾਂ ਉਹਨਾਂ ਦਾ ਫੇਰ ਵੀ ਮਾਨ ਤਾਨ ਕਰ ਦਾਂਗੇ, ਠੀਕ ਹੈ ਨਾ।
ਵੱਖਰਾ ਮਾਨ ਤਾਨ ਕਰਦੇ ਆ ਬਈ ਮੌਕੇ ਤੇ। ਤਾਂ ਮੋਬਾਈਲ ਨੰਬਰ ਬਾਈ ਜੀ ਆਪਣਾ 9417950102 ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਜਿਹੜੇ ਕਿਸੇ ਵੀਰ ਨੂੰ ਬਾਈ ਜੀ ਕੱਟੀ ਚੰਗੀ ਲੱਗਦੀ ਹੈਗੀ, ਕੱਟੀ ਖਰੀਦਣੀ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਤਾਂ ਬਈ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।